ਵਾਹਿਗੁਰੂ। ਬਾਈ ਜੀ, ਜੇ ਤੁਸੀਂ ਵੀ ਇਹੋ ਜਿਹੇ ਹੋਟਲਾਂ 'ਚ ਘੁੰਮਣ ਜਾਂਦੇ ਹੋ ਬਾਈ ਜੀ, ਸਾਵਧਾਨ ਰਹੋ। ਬਾਕੀ ਆਹ ਦੇਖੋ ਵੀਡੀਓ ਬਾਈ ਜੀ, ਦੇਖੋ ਇਹ ਬੰਦਾ ਦੇਖੋ ਕਿਵੇਂ ਇੱਕ ਮੋਬਾਇਲ 'ਤੇ ਇਹ ਕੈਮਰਾ ਫਿੱਟ ਕਰਕੇ ਦੇਖੋ ਬਾਈ ਜੀ, ਇਹਨੇ ਕਿੱਥੇ ਲਾਇਆ। ਆਹ ਦੇਖੋ ਬਾਈ ਜੀ, ਅਲਮਾਰੀ ਦੇ ਉੱਤੇ ਸੈੱਟ ਕਰੀ ਜਾਂਦਾ ਦੇਖੋ ਬਾਈ ਜੀ ਮੋਬਾਇਲ ਨੂੰ। ਬਾਈ ਜੀ, ਆਹ ਤੁਹਾਡੇ ਨਾਲ ਵੀ ਹੋ ਸਕਦਾ ਜੇ ਤੁਸੀਂ ਕਿਤੇ ਘੁੰਮਣ ਘਮਾਉਣ ਜਾਂਦੇ ਹੋ। ਬਾਕੀ ਕੋਈ ਵੀ ਰੂਮ 'ਚ ਜਾਂ ਕਿਤੇ ਵੀ ਰਹਿਣਾ ਤੁਸੀਂ ਨੇ ਬਾਈ ਜੀ, ਪਹਿਲਾਂ ਇਹ ਚੈੱਕ ਕਰਿਆ ਕਰੋ। ਆਹ ਦੇਖੋ ਲੋ ਬਾਈ ਜੀ, ਹਾਲ ਜਨਤਾ ਦੇ ਬਹੁਤ ਹੀ ਮੰਦੇ ਹਾਲ ਨੇ ਬਾਈ ਜੀ। ਇਹ ਦੇਖੋ, ਇਹਨੇ ਲਾਈਟ ਬੰਦ ਕਰੀ, ਚੱਕੋ ਕਮਰੇ ਦੇ ਵਿੱਚੋਂ ਬਾਹਰ ਹੋ ਗਿਆ ਬਾਈ ਜੀ। ਆਹ ਦੇਖੋ, ਇਹ ਮੈਨੇਜਰ ਹੀ ਹੈ ਹੋਟਲ ਦਾ ਬਾਈ ਜੀ। ਦੇਖੋ, ਇਹੋ ਜਿਹੇ ਘਿਨਾਉਣੇ ਕੰਮ ਕਰ ਰਹੇ ਨੇ ਲੋਕ, ਬਚ ਕੇ ਰਹੋ ਇਹੋ ਜਿਹੇ ਬੰਦਿਆਂ ਤੋਂ। ਇਹ ਦੇਖੋ, ਇਹਨੇ ਰੂਮ ਦਿਖਾਇਆ ਬਾਈ ਜੀ। ਇਹ ਦੇਖੋ, ਇਹ ਲੜਕੀ ਲੜਕਾ ਆ ਬਾਈ ਜੀ। ਦੇਖੋ ਬਾਈ ਜੀ, ਇਹ ਦੇਖਦੇ ਜਾਓ ਕਿੰਨੀ ਘਟੀਆ ਹਰਕਤ ਕੀਤੀ ਹੈ ਇਸ ਬੰਦੇ ਨੇ। ਦੇਖੋ ਬਾਈ ਜੀ, ਇਹ ਦੇਖੋ, ਇਹਨਾਂ ਨੂੰ ਕੀ ਪਤਾ ਵੀ ਇੱਥੇ ਕੀ ਹੈ। ਦੇਖਦੇ ਜਾਓ ਬਾਈ ਜੀ ਅੱਗੇ ਵੀਡੀਓ ਦੇ ਵਿੱਚ। ਬਾਈ ਜੀ ਸਾਰਾ ਕੁਝ ਦੱਸ ਰਿਹਾ ਦੇਖੋ ਬਾਈ ਜੀ। ਬਾਕੀ ਤੁਸੀਂ ਕੀ ਕਹੋਗੇ ਇਹੋ ਜਿਹੇ ਬੰਦਿਆਂ ਲਈ ਬਾਈ ਜੀ? ਸਾਰੇ ਮੈਂ ਮੂੰਹ ਚੋਂ ਗਲਤ ਸ਼ਬਦ ਨਿਕਲ ਗਿਆ ਸੀ, ਮਾਫੀ ਚਾਹੁੰਦਾ, ਪਰ ਇਹ ਹੈ ਘਿਨਾਉਣੀ ਹਰਕਤ ਹੀ ਹੈ ਬਾਈ ਜੀ। ਇਹਨਾਂ ਨੂੰ ਕੀ ਪਤਾ ਵੀ ਇੱਥੇ ਸੇਫ ਨੇ। ਲਓ ਬਾਈ ਜੀ, ਇਹਨਾਂ ਨੇ ਕੁੰਡੀ ਕੀਤੀ ਲੌਕ, ਜੋ ਵੀ ਹੈ ਬਾਈ ਜੀ ਆਪਦਾ। ਬਾਈ ਜੀ, ਇਹਨਾਂ ਨੇ ਇੱਥੇ ਰਹਿਣਾ ਸੀ, ਲਾ ਲਓ ਕੁਛ ਵੀ ਕਰਨਾ ਸੀ। ਤੋ ਬਾਈ ਜੀ, ਬਾਕੀ ਇਹ ਸਭ ਕੁਛ ਹਕੀਕਤ 'ਚ ਹੋ ਰਿਹਾ ਬਾਈ ਜੀ ਲੋਕਾਂ ਨਾਲ। ਬਾਕੀ ਆ ਦੇਖੋ, ਇਹਨੇ LCD ਜੀ ਚਲਾਈ। ਚਲੋ ਬਾਈ ਜੀ, ਆਪਣਾ 2 ਮਿੰਟ ਮਨੋਰੰਜਨ ਕੀਤਾ ਅਤੇ ਲਓ ਬਾਈ ਜੀ ਸੋ ਗਏ। ਉਹ ਦੇਖੋ, ਉਹ ਉੱਪਰ ਹੀ ਪਿਆ ਕੈਮਰਾ। ਇਹ ਦੇਖੋ, ਇਹਨਾਂ ਦੀ ਹਰਕਤਾਂ ਸਾਰੀਆਂ ਰਿਕਾਰਡਿੰਗ ਹੋ ਰਹੀਆਂ ਉਹਦੇ ਵਿੱਚ। ਇਹਨਾਂ ਨੂੰ ਜਮੀ ਵੀ ਨਹੀਂ ਪਤਾ ਬਾਈ ਜੀ ਵੀ ਕੀ ਹੋ ਰਿਹਾ। ਇਹਨਾਂ ਨੂੰ ਤਾਂ ਐਂ ਲੱਗਦਾ ਵੀ ਅਸੀਂ ਸੇਫ ਹਾਂ। ਇਹ ਦੇਖੋ ਬਾਈ ਜੀ, ਉਹ ਚਾਹੇ ਇਹਨਾਂ ਨੇ ਬਾਕੀ ਬੰਦ ਕਮਰੇ 'ਚ ਕੀਤਾ। ਲਓ, ਇਹ ਤਾਂ ਉਸੇ ਆਫ ਕਰ ਲਈ ਲਾਈਟ। ਲਓ ਬਾਈ ਜੀ, ਇਹ ਦੇਖੋ ਬਾਈ ਜੀ, ਇਹ ਤੋਂ ਬਾਅਦ ਇਹ ਕੀ ਕਰਦਾ। ਇਹ ਲਓ ਜੀ, ਇਹ ਦੇਖਦੇ ਜਾਓ ਬਾਈ ਜੀ, ਇਹੋ ਜਿਹਾ ਕੁਛ ਆਹ ਦੇਖਿਓ। ਇਹਨੇ ਲੜਕੇ ਨੇ ਪਾਈ ਆਪਦੀ ਟੀ-ਸ਼ਰਟ। ਹੁਣ ਉਹ ਬੈਂਕ ਇਹਦਾ ਮੈਨੇਜਰ ਹੀ ਆਊਗਾ ਹੋਟਲ ਦਾ। ਬਾਈ ਜੀ, ਦੇਖੋ ਕਿਵੇਂ ਇਹ ਬਲੈਕਮੇਲ ਕਰੂਗਾ, ਦੇਖਦੇ ਜਾਓ ਤੁਸੀਂ ਵੀ। ਆ ਕੇ ਦੇਖੋ, ਕੈਮਰਾ ਆ ਚੱਕੂਗਾ। ਇਹ ਲਓ, ਇਹ ਆ ਗਿਆ ਮੈਨੂੰ ਲੱਗਦੀ। ਇਹ ਆਹ ਦੇਖੋ ਵੀ ਇਹਨੂੰ ਲੱਗਿਆ ਮੁੰਡੇ ਨੂੰ ਵੀ ਕੌਣ ਆ ਗਿਆ, ਬਣਾ ਤਾਂ ਕੋਈ ਹੈ ਹੀ ਨਹੀਂ ਇੱਥੇ। ਇਹ ਦੇਖੋ, ਆ ਗਿਆ ਉਹੀ। ਦੇਖੋ ਬਾਈ ਜੀ, ਲਓ, ਉਹ ਕਹਿੰਦਾ ਤੂੰ ਕੀ ਲੈਣ ਆ ਗਿਆ। ਇਹ ਦੇਖੋ, ਆ ਚੱਕੋ ਬਾਈ ਜੀ, ਇਹ ਚੱਕੂਗਾ ਹੁਣ ਮੋਬਾਇਲ। ਆਹ ਦੇਖੋ, ਉਹ ਦੇਖ, ਕਹਿੰਦਾ ਮੈਂ ਵੀ ਉਹ ਕੁਛ ਤੂੰ ਕੀਤਾ ਮੈਂ ਵੀ ਕਰਨਾ। ਆਹ ਦੇਖੋ, ਕਹਿੰਦਾ ਤੁਹਾਡੀ ਕਰਤੂਤ ਅੱਜ ਰਿਕਾਰਡ ਹੋ ਗਈ।
ਬਾਈ ਜੀ ਲਓ, ਉਹ ਮੁੰਡਾ ਦੇਖੋ ਵਿਚਾਰਾ ਹੁਣ ਬੇਵੱਸ ਹੈ ਬਾਈ ਜੀ। ਦੇਖੋ ਉਹ ਕੀ ਕਰੇ, ਕੀ ਕਰ ਸਕਦਾ, ਕੁਛ ਕਰ ਵੀ ਨਹੀਂ ਸਕਦਾ। ਦੇਖੋ ਬਾਈ ਜੀ, ਆਹ ਦੇਖੋ, ਕਹਿੰਦਾ ਮੈਂ ਵੀਡੀਓ ਵਾਇਰਲ ਕਰ ਦੂੰਗਾ। ਦੇਖੋ ਉਹ ਕਹਿੰਦਾ ਪਰਾਂ ਹੋ, ਆਹ ਦੇਖੋ। ਲਓ ਜੀ, ਆਹ ਕੁਛ ਹੋ ਰਿਹਾ ਬਾਈ ਜੀ। ਬਚ ਕੇ ਰਹੋ ਇਹੋ ਜਿਹੇ ਸ਼ੈਤਾਨਾਂ ਤੋਂ। ਇਹ ਸ਼ੈਤਾਨ ਨੇ, ਕੰਜਰ ਨੇ, ਪਤਾ ਨਹੀਂ ਕਿਹੜੀ ਦੁਨੀਆ ਦੇ ਨੇ। ਬਾਕੀ ਬਾਈ ਜੀ ਦੇਖੋ, ਉਮਰ ਵੀ ਵਾਹਵਾ ਲੱਗਦੀ ਹੈ ਬੰਦੇ ਦੀ, ਪਰ ਉਹ ਮੁੰਡਾ ਦੇਖੋ ਉਹਦੇ ਪੈਰੀਂ ਵੀ ਪੈ ਰਿਹਾ। ਪਰ ਬਾਈ ਜੀ, ਜਦੋਂ ਸ਼ੈਤਾਨੀ ਵਾਲਾ ਕੀੜਾ ਕਿਸੇ ਦੇ ਦਿਮਾਗ 'ਚ ਘੁੰਮੇ ਨਾ, ਫਿਰ ਕੁਛ ਨਹੀਂ ਦਿਖਦਾ। ਇਹ ਦੇਖੋ, ਉਹ ਕੱਢਤਾ ਬਾਹਰ, ਆਪ ਲਾ ਲਈ ਕੁੰਡੀ। ਦੇਖੋ ਇੱਧਰੋਂ, ਦੇਖੋ ਉਹ ਲੜਕੀ ਕਿਵੇਂ ਹੱਥ ਬੰਨ੍ਹ ਰਹੀ ਹੈ। ਬਾਈ ਜੀ, ਜੋ ਕੁਛ ਚੱਲ ਰਿਹਾ ਬਸ ਬਾਈ ਜੀ, ਇੱਕ ਅੱਖਾਂ ਤੋਂ ਦੇਖਿਆ ਨਹੀਂ ਜਾਂਦਾ ਬਾਈ ਜੀ, ਪਤਾ ਨਹੀਂ ਕੀ ਹੋਇਆ ਪਿਆ। ਕਲਯੁੱਗ ਨੇ ਆਪਣਾ ਪੂਰਾ ਜ਼ੋਰ ਲਾਇਆ ਪਿਆ ਬਾਈ ਜੀ। ਵਾਹਿਗੁਰੂ, ਕੀ ਬਣੂ ਦੁਨੀਆ ਦਾ। ਇੱਥੇ ਬਸ ਉਸ ਪਰਮਾਤਮਾ ਦੀ ਲੋੜ ਹੈ। ਵਾਹਿਗੁਰੂ, ਵਾਹਿਗੁਰੂ ਤੂੰ ਹੀ ਹੈ ਬਸ, ਹਰ ਵੇਲੇ ਇਹੀ ਧਿਆਉਂਦੇ ਰਹੋ। ਬਾਕੀ ਬਾਈ ਜੀ, ਦੁਨੀਆ ਆਪਣੇ ਮੌਜ ਮਸਤੀ ਵਿੱਚ ਹੈ ਬਾਈ ਜੀ, ਆਪਣੇ ਬਸ ਆਪਣਾ ਹੀ ਚਾਹੀਦਾ ਇਹਨਾਂ ਨੂੰ, ਕੁਛ ਨਹੀਂ ਬਾਈ ਜੀ ਹੈ ਇੱਥੇ। ਵਾਹਿਗੁਰੂ, ਬਾਕੀ ਕੀ ਕਹੋਗੇ ਬਾਕੀ ਇਸ ਘਿਨਾਉਣੀ ਹਰਕਤ ਲਈ? ਵਾਹਿਗੁਰੂ, ਕੁਛ ਨਹੀਂ ਕਹਿ ਸਕਦੇ ਬਾਈ ਜੀ।